ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਨਵੇਂ ਟੌਪਿਕ ਤੇ ਆਪਾਂ ਵੀਡੀਓ ਲੈ ਕੇ ਆਏ ਆ ਤੇ ਤੁਸੀਂ ਦੇਖ ਸਕਦੇ ਹੋ, ਜਿਵੇਂ ਘਰ ਵਿੱਚ ਕਾਂ ਕੋਈ ਟੁੱਟ ਭੱਜ ਹੋਈ ਹੁੰਦੀ ਹੈ, ਸੀਮੈਂਟ ਵਗੈਰਾ ਲਿਆ ਹੁੰਦਾ, ਉਹ ਤੇ ਆਪਾਂ ਸੀਮੈਂਟ ਯਾਨੀ ਕਿ ਪਲਾਸਟਰ ਕਿਵੇਂ ਕਰ ਸਕਦੇ ਆ, ਤੁਹਾਨੂੰ ਦੱਸਦੇ ਹਾਂ। ਦੇਖੋ, ਪਹਿਲਾਂ ਆਪਾਂ ਇਹਦੇ ਪਾਉਣਾ ਪਾਣੀ, ਪਾਣੀ ਆਪਾਂ ਪਾ ਲਿਆ, ਪਹਿਲਾਂ ਪਾ ਲਿਆ ਸੀ ਤੇ ਹੁਣ ਆਪਾਂ ਇਸ ਤੇ ਪਾਉਣਾ ਏ ਜਿਹੜੀ ਸੀਮੈਂਟ ਘੋਲ ਕੇ ਪਤਲਾ ਜਿਹਾ ਘੋਲ ਕਰਨਾ, ਉਹ ਕੰਧ ਉੱਤੇ ਪਾ ਦੇਣਾ ਜਿੱਥੇ ਤੁਹਾਡਾ ਸੀਮੈਂਟ ਲਿਆ ਹੋਇਆ। ਮਿਸਤਰੀ ਇਸ ਤਰ੍ਹਾਂ ਪਲਾਸਟਰ ਕਰਦੇ ਆ, ਉੱਥੇ ਤੁਸੀਂ ਹਨਾ ਸੀਮੈਂਟ ਘੋਲ ਕੇ ਉਹ ਪਾ ਦੇਣਾ ਤੇ ਫਿਰ ਆਪਾਂ ਪਲਾਸਟਰ ਕਰਨ ਲੱਗਾਂਗੇ। ਸੀਮੈਂਟ ਤੇ ਰੇਤਾ ਲਾਇਆ ਪਿਆ ਆਪਣਾ ਅੱਡ, ਮਿਸਤਰੀ ਨੇ ਲਾ ਕੇ ਰੱਖਿਆ ਪਿਆ। ਜਿੰਨਾ ਤੇਜ਼ ਤੁਸੀਂ ਤੇਜ਼ ਹੀ ਬਸ ਜਿੱਥੇ ਤੁਸੀਂ ਸੀਮੈਂਟ ਟੁੱਟ ਭੱਜ ਹੋਊਗੀ ਤਾਂ ਤੇਜ਼ ਕਰਕੇ ਲਾਉਣਾ, ਰੇਤਾ ਜ਼ਿਆਦਾ ਪਾਉਣਾ ਤੇ ਸੀਮੈਂਟ ਵੀ ਜ਼ਿਆਦਾ ਪਾਉਣਾ, ਰੇਤਾ ਘੱਟ ਪਾਉਣਾ ਤੇ ਸੀਮੈਂਟ ਜ਼ਿਆਦਾ ਪਾਉਣਾ। ਇੱਧਰ ਕੰਧ ਫਰਸ਼ ਚਿਣਦਾ ਸੀਗਾ ਤੇ ਇੱਧਰ ਆਪਾਂ ਫਰਸ਼ ਲਵਾਉਣੀ ਸੀ, ਉਹ ਫਰਸ਼ ਚਿਣੀ ਜਾਂਦਾ ਸੀ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਸਾਰੀ ਕੰਧ ਤੇ ਜਿਹੜਾ ਨਿਰਾ ਸੀਮੈਂਟ ਆ ਉਹ ਪੈ ਚੁੱਕਿਆ ਘੋਲ ਉਹਦਾ, ਤੇ ਹੁਣ ਮਿਸਤਰੀ ਆਪਦਾ ਕੰਮ ਕਰੂਗਾ। ਮਿਸਤਰੀ ਪਹਿਲਾਂ ਆਪਾਂ ਥੱਲੇ ਵਿਛਾਤੀਆਂ ਬੋਰੀਆਂ ਤਾਂ ਕਿ ਜਿਹੜਾ ਆਪਾਂ ਉੱਤੇ ਪਲਾਸਟਰ ਕਰਾਂਗੇ ਉਹ ਸਾਰਾ ਬੋਰੀਆਂ ਤੇ ਝੜ ਕੇ ਡਿੱਗੇ ਵੀ ਥੱਲੇ ਵੇਸਟ ਨਾ ਹੋਵੇ। ਇੱਧਰ ਸੀਮੈਂਟ ਤੇ ਰੇਤਾ ਆਪਣਾ ਤਿਆਰ ਆ ਤੇ ਇੱਧਰ ਮਿਸਤਰੀ ਨੇ ਰਲਾ ਲਿਆ, ਇਕੱਠਾ ਕਰ ਲਿਆ, ਕਾੜਾ ਕੈੜਾ ਜਿਹਾ ਕਰ ਲਿਆ ਘੋਲ। ਇਹਦੇ ਵਿੱਚ ਹੈਗਾ ਆਪਣਾ ਸੀਮੈਂਟ ਵਾਧਾ, ਰੇਤਾ ਥੋੜ੍ਹਾ ਜਿਹਾ ਘੱਟ ਆ, ਤਾਂ ਕਿ ਜਿਹੜਾ ਤੇਜ਼ ਹੁੰਦਾ ਮਸਾਲਾ ਉਹੀ ਲੱਗਦਾ ਹੁੰਦਾ। ਜਿੰਨਾ ਜਿਵੇਂ ਤੁਸੀਂ ਦੋ ਬੁੱਕ ਰੇਤੇ ਤੇ ਤੇ ਇੱਕ ਬੁੱਕ ਆਪਣਾ ਸੀਮੈਂਟ ਦਾ ਤੇਜ਼ ਹੋ ਜਾਂਦਾ। ਇੱਦਾਂ ਕਰਕੇ ਤੁਸੀਂ ਜਿੰਨੇ ਥਾਂ 'ਤੇ ਤੁਹਾਡਾ ਹੈਗਾ ਲਾਉਣਾ, ਉਨੇ ਥਾਂ 'ਤੇ ਤੁਸੀਂ ਇਸ ਤਰ੍ਹਾਂ ਪਾ ਫੇਰ ਸਕਦੇ ਹੋ। ਤੇ ਇੱਥੇ ਕਰੰਡੀ ਨਾਲ ਤੁਸੀਂ ਇਸ ਤਰ੍ਹਾਂ ਮਾਰਨਾ ਕੰਧ ਉੱਪਰ ਤੇ ਮੁੜ ਕੇ ਉਹਨੂੰ ਇੱਕ ਸਵਾਰ ਕੇ ਪਹਿਲਾਂ ਸਾਰੀ ਕੰਧ ਉੱਪਰ ਜਿੰਨੇ ਥਾਂ ਤੁਸੀਂ ਲਾਉਣਾ ਏ ਉਨੇ ਥਾਂ 'ਤੇ ਤੁਸੀਂ ਮਸਾਲਾ ਇੱਦਾਂ ਲਾ ਲੈਣਾ ਸਾਰੀ ਥਾਂ 'ਤੇ। ਤੇ ਫਿਰ ਤੁਸੀਂ ਇੱਕ ਲੱਕੜ ਦਾ ਕੋਈ ਵੀ ਲੈ ਲਓ, ਪਲੇਨ ਜਿਹੀ ਚੀਜ਼ ਲੈਣੀ ਹੈ ਤੇ ਉਹ ਫੱਟੀ ਜੀ, ਉਹਨੂੰ ਤੁਸੀਂ ਪਹਿਲਾਂ ਇੱਕੋ ਜਿਹਾ ਕਰ ਲੈਣਾ, ਸਾਰਾ ਝਾੜ ਲੈਣਾ ਮਸਾਲਾ। ਦੇਖੋ ਜਿਵੇਂ ਮਿਸਤਰੀ ਝਾੜਦਾ ਏ, ਤਾਂ ਕਿ ਵਾਧੂ ਹੈ ਜਿਹੜਾ ਮਸਾਲਾ ਉਹ ਲਹਿ ਜੇ, ਸੀਮੈਂਟ ਲੱਗਿਆ ਤੇ ਬਿਲਕੁਲ ਇੱਕ ਸਾਰ ਹੋ ਜੇ। ਤੁਸੀਂ ਦੇਖ ਸਕਦੇ, ਦੇਖੋ ਮਿਸਤਰੀ ਕਿਵੇਂ ਇੱਦਾਂ ਪਲਾਸਟਰ ਕਰਦਾ ਏ। ਬਹੁਤ ਹੀ ਆਸਾਨ ਜਿਹਾ ਤਰੀਕਾ ਏ। ਜਿੱਥੇ ਟੁੱਟ ਭੱਜ ਹੋਈ ਹੋਵੇ ਆਪਾਂ ਇੰਨੇ ਪੈਸੇ ਦਿੰਦੇ, ਉੱਥੇ ਆਪਾਂ ਇਸ ਤਰ੍ਹਾਂ ਘਰ ਵਿੱਚ ਵੀ ਆਪਣਾ ਕਰ ਸਕਦੇ ਹਾਂ, ਸੀਮੈਂਟ ਵਗੈਰਾ ਲਗਾ ਸਕਦੇ ਹਾਂ ਤੇ ਮੈਂ ਆਪਣੇ ਪੈਸਿਆਂ ਦੀ ਬਚਤ ਹੋ ਸਕਦੀ ਹੈ। ਫਿਰ ਤੁਸੀਂ ਲੱਕੜ ਦਾ ਪਲੇਨ ਗੁਟਕਾ ਜਿਹਾ ਲੈ ਲੈਣਾ ਤੇ ਉਹਨਾਂ ਤੁਸੀਂ ਸਾਰੀ ਕੰਧ ਉੱਤੇ ਫੇਰ ਦੇਣਾ। ਲੱਕੜ ਦੇ ਫੱਟੀ ਲਾਈ ਤੋਂ ਬਾਅਦ ਤੁਸੀਂ ਇੱਦਾਂ ਫੇਰ ਦੇਣਾ, ਤੁਹਾਡੀ ਕੰਧ ਤੇ ਪਲਾਸਟਰ ਆਰਾਮ ਦੇ ਨਾਲ ਸਾਰਾ ਹੋ ਜਾਣਾ। ਤੁਹਾਨੂੰ ਦਿਖਾਉਂਦੇ, ਦੇਖੋ ਮਿਸਤਰੀ ਫੇਰੀ ਜਾਂਦਾ, ਪਲੇਨ ਹੋਈ ਜਾਂਦਾ। ਬਸ ਇਸ ਚੀਜ਼ ਨਾਲ ਥੱਲੇ ਪਲੇਨ ਲੈਣਾ ਹੈ। ਦੇਖੋ ਤੁਸੀਂ ਕਿੰਨਾ ਵਧੀਆ ਸਾਰਾ ਮਿਸਤਰੀ ਨੇ ਪਲੇਨ ਕਰਤਾ ਉਸ ਗਰਮਾਲ, ਉਹਨੂੰ ਗਰਮਾਲਾ ਕਹਿੰਦੇ। ਤੁਸੀਂ ਲੱਕੜ ਦਾ ਘਰੇ ਹੀ ਬਣਾ ਸਕਦੇ ਹੋ ਤੇ ਉਹਨਾਂ ਤੁਸੀਂ ਆਰਾਮ ਨਾਲ ਆਪਣਾ ਇਸ ਤਰ੍ਹਾਂ ਪਲਾਸਟਰ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਵੀਡੀਓ ਦੇਖਣ ਲਈ।